ਮਾਫੀ ਵੀ ਮੰਗ ਲਈ।
ਬਿਲਕੁਲ ਮੰਗੀ ਜੀ ਮਾਫੀ। ਉਹ ਧਮਕੀ ਨਹੀਂ ਕਹਿ ਸਕਦੇ ਜੀ ਅਸੀਂ ਉਹਨੂੰ। ਜਿਵੇਂ ਆਪਾਂ ਕੋਈ ਬੱਚਾ ਕਿਸੇ ਗੱਲ ਤੋਂ ਮੰਨ ਨਹੀਂ ਰਿਹਾ ਹੁੰਦਾ, ਉਹਨੂੰ ਘੂਰ ਕੇ ਹਟਾਉਣੇ ਆਪਾਂ, ਉਸ ਤਰ੍ਹਾਂ ਸਾਨੂੰ ਮਤਲਬ ਉਹਨਾਂ ਨੇ ਸਮਝਾਇਆ ਹੈਗਾ ਤੇ ਅਸੀਂ ਵੀਡੀਓ ਡਿਲੀਟ ਕਰੀਆਂ ਨੇ ਤੇ ਮਾਫੀਨਾਮਾ ਪਾਇਆ ਗਾ।
ਅੱਛਾ ਅੱਛਾ।
ਹਾਂਜੀ।
ਤੇ ਉਹਨਾਂ ਦੀ ਘੂਰ ਤੋਂ ਬਾਅਦ ਹੀ ਤੁਸੀਂ ਸਮਝੇ ਜਾਂ ਪਹਿਲਾਂ ਵੀ ਤੁਹਾਡੇ ਅੰਦਰ ਵਿਚਾਰ ਵਟਾਂਦਰਾ ਚੱਲ ਰਿਹਾ ਸੀ ਵੀ ਇਹ ਚੀਜ਼ਾਂ ਬੰਦ ਕਰ ਦਿੱਤੀਆਂ ਜਾਣ?
ਨਹੀਂ, ਸਾਡੀ ਡਿਸਕਸ਼ਨ ਚੱਲ ਰਹੀ ਸੀ ਟੀਮ ਦੀ ਸਾਰੀ ਦੀ। ਅਸੀਂ ਉਸ ਤੋਂ ਪਹਿਲਾਂ ਵੀ ਬੰਦ ਕਰਨਾ ਚਾਹੁੰਦੇ ਸੀਗੇ, ਉਸ ਤੋਂ ਬਾਅਦ ਭਾਈ ਸਾਹਿਬ ਦੀ ਵੀਡੀਓ ਆ ਗਈ, ਅਸੀਂ ਵੈਸੇ ਵੀ ਬੰਦ ਹੀ ਕਰਨੀਆਂ ਸੀ ਇਹ। ਹਾਂਜੀ।
ਇਹ ਰਸਤਾ ਅਪਣਾਇਆ ਹੀ ਕਿਉਂ? ਡਬਲ ਮੀਨਿੰਗ ਕਾਮੇਡੀ ਦਾ ਰਸਤਾ ਕਿਉਂ ਅਪਣਾਇਆ ਤੁਸੀਂ?
ਇਹ ਤਾਂ ਜੀ ਸਾਨੂੰ ਮਤਲਬ ਸਾਫ ਸੁਥਰੀਆਂ ਵੀਡੀਓ ਤੋਂ ਜਦੋਂ ਆਡੀਅੰਸ ਸਾਨੂੰ ਕੰਪੈਲ ਕਰੀ ਜਾਂਦੀ ਸੀ ਬਾਰ-ਬਾਰ ਕਮੈਂਟਾਂ 'ਚ, ਵਧੀਆ ਪਾਓ ਕੁਛ, ਮਸਾਲਾ ਪਾਓ, ਸੀਨ ਪਾਓ, ਕੁੜੀਆਂ ਵਧੀਆ ਪਾਓ, ਤਾਂ ਕਰਕੇ ਸਾਨੂੰ ਹੋਇਆ ਸੀ।
ਉਹ ਆਪ ਉਕਸਾਉਂਦੇ ਆ ਸੀ ਤੁਹਾਨੂੰ ਆਡੀਅੰਸ ਆਪ ਉਕਸਾਉਂਦੇ ਸੀ?
ਹਾਂਜੀ। ਹਾਂਜੀ, ਬਿਲਕੁਲ, ਆਡੀਅੰਸ ਹਾਂਜੀ ਕਹਿੰਦੀ ਸੀ ਸਾਨੂੰ ਕਮੈਂਟਾਂ ਰਾਹੀਂ ਵੀ ਤਾਂ ਨਹੀਂ ਚੱਲ ਰਹੀਆਂ, ਕੁਛ ਪਾਓ ਇਹ 'ਚ ਮਾੜਾ ਮੋਟਾ, ਫਿਰ ਚੱਲਣਗੇ। ਹਾਂਜੀ।
ਕਿਤੇ ਨਾ ਕਿਤੇ ਉਹਨਾਂ ਦਾ ਵੀ ਯੋਗਦਾਨ ਹੈਗਾ।
ਹਾਂਜੀ, ਹੈਗਾ ਗਾ, ਕਿਉਂਕਿ ਜਿਹੀ ਜਿਹੀ ਉਹਨਾਂ ਨੇ ਡਿਮਾਂਡ ਕਰੀ, ਅਸੀਂ ਤਾਂ ਉਹੀ ਜਿਹੀ ਸਪਲਾਈ ਕਰੀ ਹੈਗੀ। ਹਾਂਜੀ।
ਕਿੰਨੇ ਸਮੇਂ ਤੋਂ ਬਣਾਉਂਦੇ ਆ ਰਹੇ ਸੀ ਤੁਸੀਂ ਵੀਡੀਓ?
ਹਾਂਜੀ, ਲਗਭਗ ਹੁਣ ਅਸੀਂ ਮਤਲਬ ਜਿਵੇਂ 6-7 ਮਹੀਨੇ ਹੋ ਗਏ ਸੀਗੇ। ਪਹਿਲਾਂ ਸਾਫ ਸੁਥਰੇ ਕੰਟੈਂਟ ਬਣਾ ਰਹੇ ਸੀ ਤੇ ਇਹਦੀਆਂ ਤਾਂ ਅਸੀਂ 5-6 ਵੀਡੀਓ ਅਪਲੋਡ ਕਰੀਆਂ ਸੀਗੀਆਂ ਬੋਲਡ।
ਅੱਛਾ, ਠੀਕ ਹੈ।
ਹਾਂਜੀ।
ਸੋ ਕਿਵੇਂ ਦਾ ਮਹਿਸੂਸ ਹੁੰਦਾ ਜਦੋਂ ਇਦਾਂ ਦੀ ਵੀਡੀਓਜ਼ ਬਣਾਉਂਦੇ ਹੋ? ਕਿਤੇ ਨਾ ਕਿਤੇ ਪਰਿਵਾਰਕ ਤੌਰ ਤੇ ਵੀ ਆਪਾਂ ਕਹਿ ਦਈਏ ਬਹੁਤ ਗੱਲਾਂ ਸਹਿਣੀਆਂ ਪੈਂਦੀਆਂ ਨੇ, ਫੇਸ ਕਰਨੀਆਂ ਪੈਂਦੀਆਂ ਨੇ।
ਬਿਲਕੁਲ ਜੀ, ਹਾਂਜੀ। ਪਰਿਵਾਰ ਨੂੰ ਵੀ ਮਤਲਬ ਇਹ ਚੀਜ਼ਾਂ ਦੇ ਬਹੁਤ ਔਖਾ ਗਾ ਸਾਹਮਣਾ ਕਰਨਾ, ਕਿਉਂਕਿ ਲੋਕਾਂ ਦੇ ਵਿੱਚ ਵਿਚਰਨਾ ਤੇ ਰਿਸ਼ਤੇਦਾਰਾਂ ਦੇ ਵਿੱਚ ਹਰ ਇੱਕ ਨੂੰ ਔਖਾ ਹੈਗਾ ਜੀ। ਜਦੋਂ ਆਪਾਂ ਕੋਈ ਗਲਤ ਕੰਮ ਕਰਾਂਗੇ, ਗਲਤ ਕੰਮ ਦੇ ਤਾਂ ਗਲਤ ਹੀ ਨਤੀਜੇ ਨੇ।
ਲੱਗਦਾ ਜਿਹੜਾ ਕਮਲ ਕੌਰ ਭਾਬੀ ਦਾ ਕਤਲ ਹੋਇਆ, ਉਸ ਤੋਂ ਬਾਅਦ ਇਹ ਚੀਜ਼ਾਂ ਸੁਧਰ ਜਾਣਗੇ, ਜਿਹੜੇ ਸੋਸ਼ਲ ਮੀਡੀਆ ਇਨਫਲੂਐਂਸਰ ਨੇ ਜਿਹੜੇ ਲੱਚਰਤਾ ਪਰੋਸਦੇ ਨੇ ਉਹ ਸੁਧਰ ਜਾਣਗੇ, ਤੇ ਲੱਗਦਾ ਤੁਹਾਨੂੰ ਵੀ ਕਤਲ ਹੀ ਇਸ ਮਸਲੇ ਦਾ ਹੱਲ ਹੈ?
ਦੇਖੋ ਜੀ, ਸੁਧਰਨ ਦਾ ਤਾਂ ਕਿਉਂਕਿ ਆਪ ਸੋਚਣਾ ਚਾਹੀਦਾ ਵੀ ਅੱਗੇ ਆਪਣੇ ਸਮਾਜ ਤੇ ਇਹਦਾ ਕੀ ਇਫੈਕਟ ਪੈ ਰਿਹਾ ਹੈਗਾ, ਕਿਉਂਕਿ ਇਹ ਚੀਜ਼ ਨੂੰ ਸਾਡੇ ਨੂੰ ਵੀ ਕਹਿਣਗੇ ਵੀ ਹੁਣ ਇਹ ਕੱਟ ਕੇ ਵੀਡੀਓ 2 ਦਿਨਾਂ ਬਾਅਦ ਇਹ ਸਿਆਣੇ ਬਣੇ ਬੈਠੇ ਨੇ। ਪਰ ਆਪਾਂ ਨੂੰ ਪਤਾ ਹੈਗਾ ਜੀ, ਸਾਡੀਆਂ ਅੱਖਾਂ ਥੋੜ੍ਹੀਆਂ ਚਲੋ ਟਾਈਮ ਨਾਲ ਖੁੱਲ੍ਹ ਗਈਆਂ। ਆਪਾਂ ਕਹਿੰਦੇ ਵੀ ਸਾਰਿਆਂ ਦੇ ਖੁੱਲ੍ਹਣੇ ਚਾਹੀਦੇ ਨੇ ਜਿਹੜੇ ਇਹੋ ਜਿਹੇ ਕੰਟੈਂਟ ਪਾ ਰਹੇ ਨੇਗੇ, ਵੀ ਕਿਤੇ ਨਾ ਕਿਤੇ ਆਉਣ ਵਾਲੇ ਬੱਚਿਆਂ ਤੇ ਬਹੁਤ ਭੈੜਾ ਪ੍ਰਭਾਵ ਪੈਣਾ ਗਾ, ਵੀ ਆਪਾਂ ਨੂੰ ਇਹਨਾਂ ਤੋਂ ਪਰਹੇਜ਼ ਕਰਨਾ ਚਾਹੀਦਾ, ਵੀ ਸਾਫ਼ ਸੁਥਰੇ ਕੰਟੈਂਟ ਪਾਉਣਾ ਚਾਹੀਦਾ।
ਹੁਣ ਤੁਸੀਂ ਬੋਲਡ ਕੰਟੈਂਟ ਪਾਉਣਾ ਛੱਡ ਦਿੱਤਾ, ਕਿੰਨਾ ਕੁ ਘਾਟਾ ਪੈ ਜੂ ਤੁਹਾਨੂੰ ਹੁਣ?
ਬਿਲਕੁਲ ਹੀ। ਕੋਈ ਘਾਟਾ ਨਹੀਂ ਪਿਆ ਜੀ ਸਾਨੂੰ, ਉਹਦਾ ਕੋਈ ਫਾਇਦਾ ਵੀ ਨਹੀਂ ਹੋਇਆ ਜੇ ਅਸੀਂ ਕਹੀਏ। ਸਾਨੂੰ ਕੋਈ ਉਹਦਾ ਬਾਹਲਾ ਬੈਨੀਫਿਟ ਵੀ ਨਹੀਂ ਹੋਇਆ ਸਾਡਾ।
ਕੋਈ ਬੈਨੀਫਿਟ ਨਹੀਂ ਹੋਇਆ?
ਨਹੀਂ ਹੋਇਆ ਜੀ।
ਅੱਛਾ।
ਹਾਂਜੀ।
ਤੇ